ਰਾਮਲੀਲਾ ਦੇ ਚੱਲਦਿਆਂ ਸ਼੍ਰੀ ਰਾਮ ਤਲਾਈ ਮੰਦਰ ਟਰਸਟ ਦੇ ਵੱਲੋਂ ਰਾਮ ਤਲਾਈ ਮੰਦਰ ਦੇ ਸਰੋਵਰ ਦੇ ਵਿੱਚ ਲੰਕਾ ਦਹਿਨ ਦਾ ਆਯੋਜਨ ਕੀਤਾ ਗਿਆ। ਮੰਦਰ ਦੇ ਸਰੋਵਰ ਵਿੱਚ ਲੰਕਾ ਬਣਾਈ ਗਈ ਸੀ, ਜਿਸ ਨੂੰ ਹਨੂਮਾਨ ਜੀ ਨੇ ਅੱਗ ਲਗਾਈ ਸੀ। ਲੰਕਾ ਦਹਿਨ ਦੇਖਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਮੌਜੂਦ ਸਨ। ਜਾਣਕਾਰੀ ਦਿੰਦਿਆਂ ਟਰਸਟ ਦੇ ਪ੍ਰਧਾਨ ਅਰੁਣ ਅਗਰਵਾਲ, ਅਸ਼ੇਕ ਅਗਰਵਾਲ, ਚੇਅਰਮੈਨ ਨਰੇਸ਼ ਮਹਾਜਨ ਤੇ ਜਨਰਲ ਸਕੱਤਰ ਸੁਰੇਸ਼ ਮਹਾਜਨ ਨੇ ਦੱਸਿਆ ਕਿ ਪ੍ਰੋਗਰਾਮ ਦੇ ਵਿੱਚ ਉੱਘੇ ਉਦਯੋਗਪਤੀ ਵੀ ਐਮ ਗੋਇਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਟਰਸਟ ਵੱਲੋਂ ਪਿਛਲੇ ਨੌਂ ਸਾਲਾਂ ਤੋਂ ਲੰਕਾ ਦਹਿਨ ਦਾ ਮੰਚਨ ਕੀਤਾ ਜਾ ਰਿਹਾ ਹੈ ਤੇ ਰਾਮ ਤਲਾਈ ਮੰਦਰ ਟਰਸਟ ਦੇ ਵੱਲੋਂ ਰਾਮ ਤਲਾਈ ਮੰਦਰ ਦੀ ਝੀਲ ਦੇ ਵਿੱਚ ਲੰਕਾ ਦਾ ਇੱਕ ਮਾਡਲ ਤਿਆਰ ਕੀਤਾ ਗਿਆ ਹੈ ਤੇ ਫਿਰ ਹਨੂਮਾਨ ਜੀ ਦੇ ਰੂਪ ਦੇ ਵਿੱਚ ਇੱਕ ਕਲਾਕਾਰ ਦੇ ਵੱਲੋਂ ਇਸ ਨੂੰ ਸਾੜ ਦਿੱਤਾ ਗਿਆ।
ਅੱਜ ਦਾ ਪ੍ਰੋਗਰਾਮ ਰਾਮ ਤਲਾਈ ਮੰਦਰ ਟਰਸਟ ਵੱਲੋਂ ਕੀਤਾ ਜਾਂਦਾ। ਬਾਰਾਂ ਸਾਲ ਤੋਂ ਇਹ ਕਾਰਜਕ੍ਰਮ ਚੱਲ ਪ੍ਰੋਗਰਾਮ ਚੱਲ ਰਿਹਾ ਲੰਕਾ ਦਹਨ ਦਾ, ਔਰ ਦੇਸ਼ ਦੇ ਵਿੱਚ ਇੱਕ ਪਹਿਲਾ ਬਟਾਲੇ 'ਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ, ਜਿਹੜਾ ਸਰੋਵਰ ਦੇ ਅੰਦਰ ਲੰਕਾ ਨੂੰ ਦਹਨ ਕੀਤਾ ਹਨੂਮਾਨ ਜੀ ਦੁਆਰਾ ਜਾਂਦਾ। ਇਹ ਬਾਰਾਂ ਸਾਲ ਤੋਂ ਪ੍ਰੋਗਰਾਮ ਪਿਛਲੇ ਚਾਲੂ ਹੈ, ਇੱਕ ਸਾਲ ਕਰੋਨਾ 'ਚ ਬੰਦ ਰਿਹਾ, ਬਾਕੀ ਲਗਾਤਾਰ ਬਾਰਾਂ ਸਾਲ ਤੋਂ ਇਹ ਚਾਲੂ ਹੈ। ਕਿਉਂਕਿ ਇਹ ਪ੍ਰੋਗਰਾਮ ਦਾ ਰਾਮ ਤਲਾਈ ਟਰਸਟ ਮੰਦਰ ਨੇ ਉਸ ਵਕਤ ਇਹ ਸੋਚ ਕੇ ਕੀਤਾ ਸੀ ਕਿ ਇੱਕ ਜੋ ਲੰਕਾ ਸੋਨੇ ਦੀ ਸੀ, ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ, ਕਿਉਂ ਕੀਤਾ ਗਿਆ? ਕਿਉਂਕਿ ਉਸ ਵਕਤ ਜੋ ਸਮੁੰਦਰ ਦੇ ਅੰਦਰ ਬੈਠਾ ਰਾਵਣ ਰੂਪੀ ਰਾਖਸ਼ ਸੀ, ਚਾਹੇ ਉਹ ਚਾਰੇ ਵੇਦਾਂ ਦਾ ਗਿਆਤਾ ਸੀ, ਚਾਹੇ ਉਹ ਹਨੂਮਾਨ ਜੀ ਦਾ ਪਾਰ ਭਗਤ ਸੀ, ਤਿੰਨ ਲੋਕ ਦੇ ਮਾਲਕ ਨੂੰ ਉਹਨੇ ਜਿੱਤਿਆ ਸੀ, ਜਿਹਨੂੰ ਅਸੀਂ ਸ਼ਿਵਜੀ ਮਹਾਰਾਜ ਦੇ ਨਾਂ ਤੋਂ ਜਾਣਦੇ ਹਾਂ। ਪਰ ਉਹਦੀ ਇੱਕ ਅਕਲ ਮਾਰੀ ਗਈ, ਉਹਨੇ ਇਸਤਰੀ ਮਾਤਾ ਦਾ ਅਪਹਰਨ ਕਰ ਲਿਆ। ਉਹ ਹਰਨ ਕਰਨ ਤੋਂ ਬਾਅਦ ਪ੍ਰਭੂ ਰਾਮ ਨੇ ਪੂਰੇ ਅੰਗਦ ਜੀ ਨੂੰ ਵੀ ਭੇਜਿਆ ਬਾਨਰ ਦੇ ਰੂਪ ਔਰ ਹਨੂਮਾਨ ਜੀ ਨੂੰ ਵੀ ਭੇਜਿਆ ਕਿ ਕਿਸੇ ਤਰੀਕੇ ਇਹ ਬਾਜ ਆ ਜਾਏ ਔਰ ਇਹ ਸੰਭਲ ਜਾਏ, ਪਰ ਨਾ ਸਮਝਣ ਦਾ ਕਾਰਨ ਕੀ ਹੋਇਆ, ਹਨੂਮਾਨ ਜੀ ਦੁਆਰਾ ਲੰਕਾ ਵੀ ਜਲਾ ਦਿੱਤੀ ਗਈ ਔਰ ਰਾਖਸ਼ ਜਾਤੀ ਦਾ ਪ੍ਰਭੂ ਰਾਮ ਦੁਆਰਾ ਅੰਤ ਕੀਤਾ। ਇਹ ਬੁਰਾਈ ਤੇ ਅੱਛਾਈ ਦੀ ਜਿੱਤ ਹੈ, ਇਹ ਅੱਜ ਦਾ ਦਿਨ ਇਹ ਦਰਸਾਉਂਦਾ।
ਜਿਹੜਾ ਲੰਕਾ ਦਹਨ ਹੈ, ਕਹਿੰਦਾ ਬਟਾਲੇ 'ਚ ਹੀ ਮਨਾਇਆ ਜਾਂਦਾ ਹੈ, ਇਹ ਜਿਹੜਾ ਬਟਾਲੇ 'ਚ ਹੀ ਮਨਾਇਆ ਜਾਂਦਾ ਬਹੁਤ ਜ਼ਿਆਦਾ।
ਇਹ ਲਗਭਗ ਮੈਨੂੰ ਜਿੱਥੋਂ ਤੱਕ ਧਿਆਨ ਹੈ, ਇਹ ਕੱਲਾ ਬਟਾਲੇ ਜੀ ਦੇਸ਼ ਭਰ ਚ ਸਰੋਵਰ ਦੇ ਅੰਦਰ ਲੰਕਾ ਦਾ ਦਹਨ ਕੀਤਾ ਜਾਂਦਾ ਔਰ ਬਾਰਾਂ ਸਾਲ ਤੋਂ ਜਾਰੀ ਹੈ।
ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਹਾਂ, ਅੱਜ ਦਾ ਲੰਕਾ ਦਹਿਨ ਦਾ ਜਿਹੜਾ ਪ੍ਰੋਗਰਾਮ ਹੈ, ਇਹ ਰਾਮ ਤਲਾਈ ਮੰਦਰ ਟਰਸਟ ਵੱਲੋਂ ਆਯੋਜਿਤ ਕੀਤਾ ਜਾਂਦਾ ਹੈ ਹਰ ਸਾਲ। ਤੋ ਬੁਰਾਈ ਤੇ ਅਛਾਈ ਦੀ ਜਿੱਤ, ਔਰ ਇਸ ਕਾਰਜਕ੍ਰਮ ਦੇ ਵਿੱਚ ਰਾਮ ਤਲਾਈ ਮੰਦਰ ਟਰਸਟ ਵੱਲੋਂ ਸਾਰਾ ਇੰਤਜ਼ਾਮ ਕੀਤਾ ਜਾਂਦਾ ਹੈ। ਇਸ ਸਮੇਂ ਦੇ ਉੱਤੇ ਨੋ ਪ੍ਰੋਫਿਟ ਨੋ ਲਾਸ ਤੇ ਜਲੇਬੀਆਂ ਔਰ ਸਮੋਸਿਆਂ ਦਾ ਇੱਕ ਸਟਾਲ ਵੀ ਲਗਾਇਆ ਜਾਂਦਾ ਹੈ, ਜਿਹਦੇ 'ਚ ਕਿਸੇ ਤਰ੍ਹਾਂ ਦਾ ਕੋਈ ਪ੍ਰੋਫਿਟ ਨਹੀਂ ਲਿੱਤਾ ਜਾਂਦਾ। ਸਿਰਫ ਉਹਨਾਂ ਨੂੰ ਅਸੀਂ ਲੋਕਾਂ ਨੂੰ ਬਈ ਸਹੀ ਰੇਟਾਂ ਤੇ ਸਹੀ ਚੀਜ਼ ਮਿਲੇ, ਇਸ ਕਰਕੇ ਉਹ ਸਟਾਲ ਲਗਾਉਂਦੇ ਆ। ਅੱਜ ਦਾ ਇਹ ਪ੍ਰੋਗਰਾਮ ਜਿਹੜਾ ਵਾ, ਇਸ ਇਲਾਕੇ ਦੀ ਜਨਤਾ ਵਾਸਤੇ ਇੱਕ ਨਵੇਂ ਤਰ੍ਹਾਂ ਦਾ ਕਾਰਜਕ੍ਰਮ ਹੈ, ਔਰ ਇਹ ਜਿਹੜੀ ਨਵੀਂ ਜਿਹੜਾ ਇਸ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ, ਉਹਦੇ ਵਾਸਤੇ ਵੀ ਇੱਕ ਮਾਰਗਦਰਸ਼ਨ ਹੈ ਕਿ ਕਿਸ ਤਰ੍ਹਾਂ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਹੁੰਦੀ ਹੈ। ਔਰ ਬ- ਹਜ਼ਾਰਾਂ ਸਾਲਾਂ ਤੋਂ ਇਹ ਪ੍ਰਥਾ ਚੱਲੀ ਆ ਰਹੀ ਹੈ ਦੁਸਹਿਰੇ ਦੀ, ਉਹ ਇਸੇ ਕਰਕੇ ਚੱਲੀ ਆ ਰਹੀ ਹੈ ਕਿ ਲੋਕਾਂ ਨੂੰ ਯਾਦ ਕਰਾਉਣਾ ਹੈ ਕਿ ਜਿਹੜੀ ਬੁਰਾਈ ਹੈ, ਇਹ ਹਮੇਸ਼ਾ ਇਹਦਾ ਅੰਤ ਹੋਣਾ ਹੀ ਹੋਣਾ ਵੈ ਤੇ ਅਛਾਈ ਦੀ ਜਿੱਤ ਹੋਣੀ ਹੋਣੀ ਹੈ। ਇੰਨਾ ਹੀ ਕਹਿ ਕੇ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ।